ਸਤਿ ਸ਼੍ਰੀ ਅਕਾਲ ਜੀ, Anant Fashion Boutique and Food ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਕੱਲ੍ਹ ਵਾਲੀ ਵੀਡੀਓ ਅੱਗੇ ਬਣਾ ਰਹੇ ਹਾਂਗੇ ਤੇ ਕੱਲ੍ਹ ਆਪਾਂ ਜਿਹੜੀ ਗੁੱਡੀ ਕੱਟ ਸਲਵਾਰ ਸੀ ਜੀ, ਉਹਦੀ ਕਟਿੰਗ ਦੱਸੀ ਸੀ। ਕਟਿੰਗ ਤਾਂ ਜੀ ਦੇਖੋ ਸੌਖੀ ਹੈ ਤੇ ਇਹਦੀ ਸਿਲਾਈ 'ਚ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈਗਾ, ਪਰ ਜਦੋਂ ਤੁਸੀਂ ਇੱਕ ਵਾਰੀ ਬਣਾ ਲਈ ਫਿਰ ਨਹੀਂ ਤੁਹਾਨੂੰ ਦਿੱਕਤ ਆਉਣੀ। ਇਹ ਦੇਖੋ ਜੀ, ਸਾਰਿਆਂ 'ਚੋਂ ਪਹਿਲਾਂ ਤਾਂ ਜਿਹੜੇ ਇਹ ਦੋਨੋਂ ਪੱਲੇ ਨੇ, ਇਹਨਾਂ ਨੂੰ ਆਪਾਂ ਜੋੜ ਲਾਂਗੇ। ਇੱਕ ਪੱਲੇ ਦੀ ਝੋਲੀ ਦੂਜੇ ਪੱਲੇ ਨਾਲ ਮਿਲਾ ਲਾਂਗੇ। ਭਾਵੇਂ ਤੁਸੀਂ ਆਸਣ ਕਹਿ ਲਓ, ਝੋਲੀ ਕਹਿ ਲਓ, ਕਈ ਵਾਰੀ ਕਿਸੇ ਨੂੰ ਆਸਣ ਕਹੇ ਤੋਂ ਸਮਝ ਨਹੀਂ ਆਉਂਦੀ ਹੈਗੀ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਆਪਾਂ ਨੇ ਜਿਹੜੇ ਦੋਨੋਂ ਸਾਈਡ ਦੀਆਂ ਝੋਲੀਆਂ ਨੇ ਜੀ, ਇਹਨਾਂ ਨੂੰ ਮਿਲਾ ਕੇ ਇਹਨਾਂ ਤੇ ਸਿਲਾਈ ਮਾਰ ਲੈਣੀ ਹੈਗੀ। ਸਿਲਾਈ ਇੱਥੇ ਤੁਸੀਂ ਡਬਲ ਰੱਖਿਓ ਜੀ। ਆਪਾਂ ਨੇ ਇਹਨੂੰ ਕੱਪੜੇ ਨੂੰ ਜਿਹੜਾ ਪੁੱਠਾ ਕਰ ਲੈਣਾ, ਪੁੱਠਾ ਕਰਕੇ ਸਿਲਾਈਆਂ ਮਾਰ ਲੈਣੀਆਂ ਨੇ। ਇਹ ਦੇਖੋ ਜੀ, ਆਪਾਂ ਨੇ ਦੋਨੋਂ ਜਿਹੜੇ ਪੱਲੇ ਨੇ ਇਹ ਆਪਸ ਵਿੱਚ ਜੜ ਲਏ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਨਾਂ ਦੇ ਦੇਖੋ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਰਹੇ ਹਾਂ ਜੀ। ਇਹ ਦੋਨੋਂ ਪੱਲੇ ਨੇ ਜਿਹੜੇ ਆਪਾਂ ਜੜ ਲਏ ਇੱਕ ਦੂਸਰੇ ਨਾਲ। ਇੱਕ ਆਪਣਾ ਜਿਹੜਾ ਪੱਲਾ ਗਾ, ਕੁੰਦਾ ਕਹਿ ਲਓ ਭਾਵੇਂ ਪੱਲਾ ਕਹਿ ਲਓ, ਵੀ ਇੱਕ ਸਾਈਡ ਰਹਿ ਗਿਆ, ਦੂਜਾ ਦੂਜੀ ਸਾਈਡ ਰਹਿ ਗਿਆ। ਇਸ ਤਰੀਕੇ ਨਾਲ ਜੀ, ਜਿਵੇਂ ਆਪਾਂ ਦੂਸਰੀ ਆਪਣੀ ਸਲਵਾਰ ਜੜਦੇ ਹਾਂ, ਉਸ ਤਰੀਕੇ ਨਾਲ ਆਪਾਂ ਝੋਲੀਆਂ ਜੜ ਲੈਣੀਆਂ ਨੇ ਇਹਨਾਂ ਦੀਆਂ। ਤੇ ਇਸ ਤੋਂ ਬਾਅਦ ਜੀ ਆਪਾਂ ਨੇ ਕਾਟ ਪਾਉਣੀ ਹੈ ਇੱਕ ਝੋਲੀ ਦੇ ਵਿੱਚ। ਇਹ ਕੀ ਕਰਨੀ ਹੈ, ਆਪਾਂ ਨੇ ਜਿਹੜਾ 2 ਇੰਚ ਵੀ ਕੱਪੜਾ ਉੱਪਰ ਨੂੰ ਵਧਾ ਕੇ ਰੱਖਿਆ ਸੀਗਾ ਵੀ ਬੈਠਣ 'ਚ ਦਿੱਕਤ ਨਾ ਆਵੇ। ਜਿਵੇਂ ਪਲਾਜੋ ਦਾ ਹੁੰਦਾ ਜੀ ਫਰੰਟ ਜਿਹੜਾ ਪੱਲਾ ਹੁੰਦਾ 2 ਇੰਚ 2.5 ਇੰਚ ਜਿਹੜਾ ਆਸਣ ਕੋਲੋਂ ਛੋਟਾ ਹੁੰਦਾ ਤੇ ਬੈਕ ਜਿਹੜਾ ਉਹ ਵੱਡਾ ਹੁੰਦਾ ਗਾ ਸਿਰਫ ਆਸਣ ਕੋਲੋਂ ਜੀ। ਉੱਥੋਂ ਆਪਾਂ ਨੇ 2 ਇੰਚ ਦੀ ਜਿਹੜਾ ਆਪਾਂ ਵਾਧੂ ਕੱਪੜਾ ਲਿਆ ਸੀਗਾ, ਉਹ ਜੇ ਫਰੰਟ ਇੱਕ ਪੱਲੇ ਦੇ ਹੀ ਝੋਲੀ 'ਚ ਪਾ ਲਿਓ ਜੀ, ਉਹਦਾ ਫਰੰਟ ਬਣਾ ਲਿਓ, ਕੋਈ ਚੱਕਰ ਨਹੀਂ। ਜੇਕਰ ਕੋਈ ਵਰਕ ਬੁਰਕ ਵਗੈਰਾ ਦੀ ਹੈਗੀ ਹੈ ਦਿੱਕਤ ਤਾਂ ਤੁਸੀਂ ਉਹ ਸਾਈਡ ਲੈਣੀ ਹੈ ਜਿਹੜਾ ਮੂਹਰੇ ਆਊਗੀ ਆਪਣੀ ਜਿਹੜੀ ਝੋਲੀ। ਇਹ ਦੇਖੋ ਜੀ, ਆਪਾਂ ਨੇ ਇੱਕ ਸਾਈਡ ਕਾਟ ਪਾ ਲਈ, ਜਿਹੜਾ 2 ਇੰਚ ਕੱਪੜਾ ਆਪਾਂ ਵਧਾ ਕੇ ਰੱਖਿਆ ਸੀ ਉਹਨੂੰ ਬਿਲਕੁਲ ਇੱਕਸਾਰ ਕਰ ਲਿਆ। ਇੱਕਸਾਰ ਕਰਨ ਤੋਂ ਬਾਅਦ ਜੀ ਆਪਾਂ ਇਹਨੂੰ ਤੁਹਾਡੀਆਂ ਇਹਦੇ ਵਿੱਚ ਤੁਹਾਨੂੰ ਚੋਣਾਂ ਪਾਉਣੀਆਂ ਦੱਸਾਂਗੇ ਤੇ ਇਸ ਤੋਂ ਬਾਅਦ ਆਪਾਂ ਬੈਲਟ ਤੇ ਇਲਾਸਟਿਕ ਪਾਉਣੀ ਦੱਸਾਂਗੇ। ਇਸ ਲਈ ਵੀਡੀਓ ਨੂੰ ਐਂਡ ਤੱਕ ਤੇ ਧਿਆਨ ਨਾਲ ਜ਼ਰੂਰ ਦੇਖ ਲਿਓ ਜੀ। ਇਹ ਦੇਖੋ ਜੀ, ਇਹ ਆ ਗਿਆ ਇੱਕ ਸਾਈਡ ਦਾ ਪੱਲਾ। ਆਪਾਂ ਇੱਕ ਦੂਸਰੀ ਸਾਈਡ ਹੈ ਜੀ, ਉਹ ਕੈਮਰੇ ਦੇ ਵਿੱਚ ਦਿਖਾਈ ਨਹੀਂ ਦੇ ਰਹੀ ਤੁਹਾਨੂੰ। ਇਹ ਦੇਖੋ ਜੀ, ਇਹ ਸੈਂਟਰ ਆ ਗਿਆ ਜਿੱਥੋਂ ਕਿ ਆਪਣਾ ਵੀ ਮੂਹਰੀ ਵਾਲੀ ਕਰੀਜ਼ ਬਣਦੀ ਹੁੰਦੀ ਹੈਗੀ। ਤੇ ਆਪਾਂ ਨੇ ਕੀ ਕਰਨਾ, ਇਹ ਕਰੀਜ਼ ਤੱਕ ਜਿੱਥੇ ਕੱਟ ਲਾਉਂਦੇ ਆਪਾਂ ਸੈਂਟਰ ਕੱਟ, ਉੱਥੇ ਤੱਕ ਆਪਾਂ ਨੇ ਚੋਣਾਂ ਪਾਉਣੀਆਂ ਨੇ। ਆਪਾਂ ਨੇ ਇੱਥੇ ਨਿਸ਼ਾਨ ਲਾ ਲੈਂਦੇ ਹਾਂ ਜੀ, ਕਿਉਂਕਿ ਕੱਟ ਤੇ ਕਈ ਵਾਰੀ ਕੈਮਰੇ 'ਚ ਨਹੀਂ ਦਿਸਦਾ, ਇਸ ਲਈ ਆਪਾਂ ਸੈਂਟਰ 'ਚ ਨਿਸ਼ਾਨ ਲਾ ਲਿਆ। ਇਹ ਜਿਹੜਾ ਨਿਸ਼ਾਨ ਹੈ, ਇਹ ਜਿਹੜਾ ਮੇਰੇ ਕੋਲ ਮਾਰਕਰ ਹੈ, ਇਹ ਵਾਟਰ ਅਰੇਜ਼ਬਲ ਹੈਗਾ ਵੀ ਜਦੋਂ ਇਹਨੂੰ ਪਾਣੀ ਲੱਗੂਗਾ ਇਹਨੇ ਉਤਰ ਜਾਣਾ, ਇਹਦਾ ਕੋਈ ਦਾਗ ਨਹੀਂ ਰਹਿੰਦਾ ਹੈਗਾ।
ਮਾਰਕਰ ਤੋਂ ਵਧੀਆ ਜੀ ਮਾਰਕਰ, ਕਿਉਂਕਿ ਆਪਾਂ ਜਦੋਂ ਕਈ ਵਾਰੀ ਕਟਿੰਗ ਕਰਕੇ ਰੱਖ ਦਿੰਦੇ ਹਾਂ ਨਾ, ਥੋੜ੍ਹੇ ਵੀ ਟਾਈਮ ਲੱਗ ਜਾਂਦਾ, ਕਈ ਵਾਰੀ ਇਕੱਠੇ ਕੱਪੜਿਆਂ ਦੀ ਕਟਿੰਗ ਕਰਦੇ ਹਾਂ ਤਾਂ ਜਿਹੜਾ ਮਾਰਕਰ ਹੈ ਉਹ ਉਤਰ ਜਾਂਦਾ ਜਾਂ ਵੀ ਹਲਕਾ ਪੈ ਜਾਂਦਾ ਗਾ। ਇਹ ਨਹੀਂ ਉਤਰਦਾ ਜੀ, ਤਾਂ ਜਦੋਂ ਆਪਾਂ ਧੋਵਾਂਗੇ ਇਹਨੂੰ ਜਾਂ ਪਾਣੀ ਮਾਰਾਂਗੇ ਫਿਰ ਹੀ ਉਤਰੂਗਾ। ਆਪਾਂ ਨੇ ਜੀ ਪਹਿਲਾਂ ਝੋਲੀ ਕੋਲੇ ਰੱਖਣਾ 4.5 ਇੰਚ, 4.5 ਇੰਚ ਰੱਖ ਕੇ ਜੀ ਆਪਾਂ 2.5 2.5 ਇੰਚ 'ਤੇ ਨਿਸ਼ਾਨ ਲਾਉਣੇ ਨੇ। ਆਪਾਂ ਨੇ ਇਹ ਨਿਸ਼ਾਨ ਲਾਉਣੇ ਨੇ ਜਿੱਥੇ ਤੱਕ ਆਪਣੀ ਮੂਹਰੀ ਦੀ ਕੱਟ ਲੱਗਿਆ ਹੁੰਦਾ ਗਾ, ਉੱਥੇ ਤੱਕ ਆਪਾਂ 2.5 2.5 ਇੰਚ ਦੇ ਨਿਸ਼ਾਨ ਲਾਉਣੇ ਨੇ। ਜੇਕਰ ਜ਼ਿਆਦਾ ਪਤਲਾ ਨਾਪ ਹੈ ਤਾਂ 2.75 ਵੀ ਕਰ ਸਕਦੇ ਹੋ, ਜੇ ਭਾਰੀ ਨਾਪ ਹੈਗਾ ਤਾਂ ਤੁਸੀਂ 2.25 ਵੀ ਕਰ ਸਕਦੇ ਹੋ। ਜਿਹੜਾ ਇਹ ਆਪਾਂ ਨੇ ਜਗ੍ਹਾ ਛੱਡਣੀ ਹੈ ਜੀ, ਜਿੱਥੋਂ ਚੋਣਾਂ ਪਾਉਣੀਆਂ ਸ਼ੁਰੂ ਕਰਨੀਆਂ ਨੇ, ਉਹ 4.5 ਇੰਚ ਛੱਡਣਾ ਗਾ। ਜੇਕਰ ਤੁਸੀਂ ਵੀ ਜਿਵੇਂ ਕੋਈ 18-19 ਇੰਚ ਦੇ ਵੀ ਨਾਪ ਵਾਲੇ, ਜਿਵੇਂ ਜਿਨ੍ਹਾਂ ਦੀ ਹਿੱਪ ਹੈ ਜਿਹੜੀ 18 ਜਾਂ 17 ਇੰਚ ਹੈ, ਤਾਂ ਤੁਸੀਂ ਇੱਥੇ 4 ਇੰਚ ਛੱਡ ਸਕਦੇ ਹੋ। ਜਿਹੜੇ ਨਿਸ਼ਾਨ ਨੇ 3-3 ਇੰਚ ਦੇ ਲਾ ਸਕਦੇ ਹੋ। ਆਪਾਂ 2.5 2.5 ਇੰਚ ਦੇ ਜਿਹੜੇ ਫਰਕ ਨਾਲ ਨਿਸ਼ਾਨ ਲਾ ਲਾਂਗੇ ਜੀ। ਬਾਕੀ ਜਦੋਂ ਆਪਾਂ ਆ ਜਾਂਦੇ ਹਾਂ ਜਿੱਥੇ ਆਪਣੀ ਸੈਂਟਰ ਕਰੀਜ਼ ਬਣਦੀ ਹੈ, ਉੱਥੇ ਜੇਕਰ ਆਪਣੇ ਕੋਲ ਵੀ ਘੱਟ ਬਚਦਾ ਵੀ ਇੰਚ, 2 ਇੰਚ, 1.5 ਇੰਚ, ਜਿੰਨਾ ਵੀ ਬਚਦਾ ਆਪਾਂ ਓਨਾ ਕੁ ਵਲ ਪਾ ਲੈਣਾ। ਹੁਣ ਆਪਾਂ ਨੇ ਇਹਦੀ ਚੋਣਾਂ ਕਿਵੇਂ ਪਾਉਣੀਆਂ ਨੇ ਜੀ? ਦੇਖੋ, ਇੱਕ ਨਿਸ਼ਾਨ ਨੂੰ ਚੱਕਣਾ, ਬਿਲਕੁਲ ਜਿਹੜਾ 4.5 'ਤੇ ਨਿਸ਼ਾਨ ਲਾਇਆ ਸੀ ਉਹ ਸਾਈਡ ਰੱਖ ਦੇਣੀ ਆ। ਇਹ ਜਿਹੜੀਆਂ ਚੋਣਾਂ ਪਾਉਣੀਆਂ ਨੇ, ਇੱਥੇ ਆਪਣੀ ਜਿਹੜੀ ਸਲਵਾਰ ਹੈ ਆਪਾਂ ਨੇ ਸਿੱਧੀ ਕਰ ਲੈਣੀ ਆ ਜੀ, ਪੁੱਠੀ 'ਤੇ ਨਹੀਂ ਪਾਉਣੀਆਂ, ਕਿਉਂਕਿ ਮੂੰਹ ਦੂਸਰੇ ਸਾਈਡ ਹੋ ਜਾਂਦੇ ਨੇ, ਕਈ ਵਾਰੀ ਭੁਲੇਖਾ ਲੱਗ ਜਾਂਦਾ। ਇਹ ਦੇਖੋ ਜੀ, ਇੱਥੇ ਹੁਣ ਆਪਾਂ ਜਿਹੜਾ 4.5 'ਤੇ ਨਿਸ਼ਾਨ ਲਾਇਆ ਸੀਗਾ, ਇਹਨਾਂ ਨੂੰ ਸਾਰੇ ਜਿੰਨੇ ਵੀ ਆਪਾਂ 2.5 2.5 ਇੰਚ 'ਤੇ ਨਿਸ਼ਾਨ ਮਾਰਕਰ ਦੇ ਲਾਏ ਹੋਏ ਨੇ, ਉਹਨਾਂ ਨੂੰ ਚੱਕਣਾ ਅਤੇ ਸਾਰੇ 4.5 ਵਾਲੀ ਜਗ੍ਹਾ 'ਤੇ ਇਕੱਠੇ ਕਰ ਲੈਣੇ ਨੇ ਜੀ। ਦੇਖੋ, ਵੀ ਜਗ੍ਹਾ ਨਹੀਂ ਛੱਡਣੀ, ਜਿਵੇਂ ਅੱਧਾ ਇੰਚ ਛੱਡ ਆਪਾਂ ਦੂਸਰੇ ਵਲ ਪਾਉਂਦੇ ਹਾਂ ਵੀ ਅੱਧਾ ਇੰਚ ਜਾਂ ਪੌਣਾ ਇੰਚ ਛੱਡ ਕੇ ਜਾਂ ਕਿੰਨਾ ਵੀ, ਇਹ ਬਿਲਕੁਲ ਉੱਤੇ ਹੋਣਾ ਚਾਹੀਦਾ ਜੀ, ਤੁਹਾਡਾ ਸੂਤ ਭਰ ਵੀ ਇੱਧਰ ਉੱਧਰ ਨਹੀਂ ਹਿੱਲਣਾ ਚਾਹੀਦਾ। ਇਹਨੂੰ ਬਸ ਆਪਾਂ ਇਸ ਤਰੀਕੇ ਨਾਲ ਸਾਰਾ ਕੱਪੜਾ ਇੱਥੇ ਇਕੱਠਾ ਕਰ ਲਾਂਗੇ ਜੀ। ਇਹ ਦੇਖੋ, ਤੁਸੀਂ ਹੱਥ ਨਾਲ ਇਹਨੂੰ ਇਕਸਾਰ ਕਰਦੇ ਜਾਇਓ ਅਤੇ ਆਪਾਂ ਨੇ ਇੱਕੋ ਜਗ੍ਹਾ ਵਲ ਪਾਉਣੇ ਨੇ, ਇਹ ਜਿਹੜੇ ਉੱਚੇ ਨੀਵੇਂ ਜਾਂ ਵੱਧ ਘੱਟ ਨਹੀਂ ਹੋਣੇ ਚਾਹੀਦੇ। ਵੱਡੇ ਛੋਟੇ ਦਾ ਕੋਈ ਚੱਕਰ ਨਹੀਂ ਜੀ। ਜਿਹੜਾ ਲਾਸਟ ਵਾਲਾ ਵਲ ਹੈ, ਜੇ ਹੁਣ ਉੱਥੇ ਆਪਾਂ ਨੂੰ 1.5 ਕੁ ਇੰਚ ਕੱਪੜਾ ਬਚਿਆ ਸੀਗਾ ਜਾਂ ਇੰਚ ਕੁ, ਤਾਂ ਉਹ ਆਪਾਂ ਨੇ ਛੋਟਾ ਪਾ ਦੇਣਾ, ਪਰ ਪਾਉਣਾ ਉਸੇ ਜਗ੍ਹਾ 'ਤੇ ਹੈਗਾ। ਇਹ ਦੇਖੋ ਜੀ, ਹੁਣ ਇਹ ਆ ਗਿਆ ਆਪਣੀ ਸੈਂਟਰ ਕਰੀਜ਼ ਦਾ ਵਲ। ਇਹਨੂੰ ਆਪਾਂ ਨੇ ਇੱਥੇ ਹੀ ਪਾਉਣਾ ਜੀ, ਵੀ ਚਾਹੇ ਛੋਟਾ ਰਹਿ ਗਿਆ ਪਰ ਆਪਾਂ ਪਿੱਛੇ ਨਹੀਂ ਹਟਾਉਣਾ ਹੈਗਾ। ਇਸ ਤੋਂ ਬਾਅਦ ਤੁਸੀਂ ਇਹਨੂੰ ਪਿੰਨ ਕਰ ਦਿਓ ਜੀ, ਪਿੰਨ ਕਰ ਦਿਓ, ਭਾਵੇਂ ਕੋਈ ਵੀ ਸੂਈ ਲੈ ਲਓ, ਉਹਦੇ ਨਾਲ ਟਾਂਕਾ ਕੱਚਾ ਕਰ ਦਿਓ, ਵੀ ਇਹ ਇੱਕ ਤਰ੍ਹਾਂ ਨਾਲ ਇਹ ਹਿੱਲਣੇ ਨਹੀਂ ਚਾਹੀਦੇ। ਫਿਰ ਆਪਾਂ ਨੇ ਪਾਉਣੇ ਨੇ ਦੂਸਰੀ ਸਾਈਡ ਵਾਲੇ ਵਲ। ਇਸੇ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਵਾਲੇ ਪਾਉਣੇ ਨੇ ਜੀ। ਆਪਾਂ ਇਹਨਾਂ ਨੂੰ ਇਕਸਾਰ ਕਰ ਲਾਂਗੇ। ਇਹ ਦੇਖੋ ਜੀ, ਆਪਾਂ ਭਾਵੇਂ ਤੁਸੀਂ ਪਿੰਨ ਲੈ ਲਓ, ਭਾਵੇਂ ਸੇਫਟੀ ਪਿੰਨ ਲੈ ਲਓ, ਭਾਵੇਂ ਕੋਈ ਸੂਈ ਲੈ ਲਓ ਜਿਹੜੀ ਤੁਹਾਡੇ ਕੋਲ ਵਾਧੂ ਪਈ ਹੈ, ਵੀ ਉਹ ਸੂਈ ਨਾਲ ਤੁਸੀਂ ਇਹਨੂੰ ਇਸ ਤਰ੍ਹਾਂ ਪੱਕਾ ਕਰ ਦਿਓ ਵੀ ਹਿੱਲਣ ਨਾ।
ਹੁਣ ਆਪਾਂ ਦੂਸਰੀ ਸਾਈਡ ਇਸ ਤਰੀਕੇ ਨਾਲ ਇਹ ਵਲ ਪਾ ਲੈਣੇ ਨੇ। ਇਹ ਦੇਖੋ ਜੀ, ਜਿੱਥੇ ਆਪਣੇ ਨਿਸ਼ਾਨ ਲੱਗੇ ਹੋਏ ਨੇ, ਆਪਾਂ ਨੇ ਉਹ ਨਿਸ਼ਾਨ ਚੱਕਣੇ ਨੇ ਤੇ 4.5 ਇੰਚ ਵਾਲੇ ਤੇ ਰੱਖੀ ਜਾਣੇ ਨੇ। ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਿਹਾ, ਦੇਖੋ ਜੀ, ਮਾਰਕਰ ਨਾਲ ਨਿਸ਼ਾਨ ਲੱਗੇ ਹੋਏ ਨੇ। ਆਪਾਂ ਨੇ ਉਹਨੂੰ ਇਸ ਤਰੀਕੇ ਨਾਲ ਚੱਕੀ ਜਾਣਾ ਤੇ ਰੱਖੀ ਜਾਣਾ। ਆਪਣਾ ਜਿਹੜਾ ਕੱਪੜਾ ਗਾ, ਤਿੰਨੇ ਵੀ ਤਹਿਆਂ ਜਿਹੜੀਆਂ ਵਲ ਦੇ ਵਿੱਚ ਆਉਣਗੀਆਂ, ਉਹ ਇਕਸਾਰ ਹੋਣੀਆਂ ਚਾਹੀਦੀਆਂ ਨੇ, ਉੱਚੀ ਨੀਵੀਂ ਨਹੀਂ ਹੋਣੀ ਚਾਹੀਦੀ। ਇਸ ਤਰੀਕੇ ਨਾਲ ਜੀ ਆਪਾਂ ਜਿਹੜੀ ਦੂਜੀ ਸਾਈਡ ਵੀ, ਇੱਧਰਲੀ ਸਾਈਡ ਵੀ ਵਲ ਪਾ ਲਾਂਗੇ। ਇਸ ਤੋਂ ਬਾਅਦ ਜੀ ਆਪਾਂ ਦੇਖੋ, ਜਿਵੇਂ ਪਲਾਜ਼ੋ ਦੇ ਵਿੱਚ ਫਰੰਟ ਤੇ ਹੁੰਦੀ ਹੈ ਬੁਕਰਮ ਪੱਟੀ ਤੇ ਬੈਕ ਤੇ ਇਲਾਸਟਿਕ ਪਾਈ ਹੁੰਦੀ ਹੈ, ਉਵੇਂ ਬੈਲਟ ਬਣਾਵਾਂਗੇ ਇਹਦੀ। ਉਹ ਵੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਇਹ ਦੇਖੋ ਜੀ, ਇਹ ਜਿਹੜਾ ਆਪਣਾ ਲਾਸਟ ਵਾਲਾ ਵਲ ਹੈ, ਉੱਥੇ 1 ਇੰਚ ਕੁ ਕੱਪੜਾ ਬਚਿਆ ਸੀ, ਉਹ ਆਪਾਂ ਛੋਟਾ ਕਰ ਦਾਂਗੇ, ਪਰ ਇਹ ਤੋਂ ਅੱਗੇ ਪਿੱਛੇ ਜਾਂ ਹਟਾ ਕੇ ਨਹੀਂ ਪਾਉਣਾ ਹੈਗਾ। ਇਹ ਜਿਹੜੀ ਗੁੱਡੀ ਕੱਟ ਸਲਵਾਰ ਹੈ, ਇਹਦੀਆਂ ਚੋਣਾਂ ਇੱਕੋ ਜਗ੍ਹਾ ਤੇ ਪੈਂਦੀਆਂ ਨੇ ਜੀ, ਜਿਵੇਂ ਵੀ ਮਾਰਜਨ ਨਹੀਂ ਰੱਖ ਕੇ ਪੈਂਦੀਆਂ, ਬਸ ਇੰਨੋਂ ਉੱਪਰ ਚੜਾਓ ਕਰਕੇ ਪੈਂਦੀਆਂ ਨੇ। ਤੇ ਸੇਮ ਮੂੰਹ ਉਵੇਂ ਹੁੰਦੇ ਨੇ ਜੀ, ਜਿਵੇਂ ਆਪਣੀ ਦੂਸਰੀ ਸਲਵਾਰ ਬਣਾਉਂਦੇ ਆ, ਵੀ ਬਾਕਸ ਪਲੇਟ ਉਵੇਂ ਹੁੰਦੀ ਹੈ ਇੱਕ ਦੂਸਰੇ ਵੱਲ ਮੂੰਹ ਵਾਲੀ। ਇਹ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਹਨੂੰ ਵੀ ਆਪਾਂ ਕਿਸੇ ਚੀਜ਼ ਨਾਲ, ਭਾਵੇਂ ਤੁਸੀਂ ਫੈਵੀਕੋਲ ਲਾ ਦਿਓ ਵੀ, ਪਰ ਇਹ ਹਿੱਲਣੇ ਨਹੀਂ ਚਾਹੀਦੇ ਜਿਹੜੇ ਆਪਾਂ ਨੇ ਵਲ ਪਾ ਲਏ। ਇਹ ਆਪਾਂ ਮਸ਼ੀਨ ਤੇ ਬੈਠ ਕੇ ਵੀ ਪਾ ਸਕਦੇ ਹਾਂ ਜੀ, ਪਰ ਇਹ ਇਸ ਲਈ ਦੱਸ ਰਿਹਾਂਗੇ ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਹੁਣ ਆਪਾਂ ਨੇ ਕੀ ਕਰਨਾ, ਇਹਦੇ ਆਪਾਂ ਸਿਲਾਈ ਇਹ ਜਿਹੜੇ ਪਹਿਲਾਂ ਉੱਪਰੋਂ ਵਲ ਦੱਬ ਦੇਣੇ ਨੇ, ਫਿਰ ਨੀਚੇ ਨੂੰ 2.5 ਇੰਚ ਤੱਕ ਸਿੱਧੀ ਸਿਲਾਈ ਲਾ ਦੇਣੀ ਹੈ। ਇਹ ਨੀਚੇ ਵੀ ਦੱਬਣੇ ਨੇ, ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਿਹਾ ਜੀ ਇਸ ਤਰੀਕੇ ਨਾਲ। ਇਹ ਦੇਖੋ ਜੀ, ਪਹਿਲਾਂ ਆਪਾਂ ਉੱਪਰੋਂ ਇਹਨਾਂ ਨੂੰ ਪੱਕਾ ਕਰਤਾ, ਫਿਰ ਜਿਹੜੀ ਮਸ਼ੀਨ ਹੈ ਆਪਾਂ ਨੀਚੇ ਨੂੰ ਵੀ ਜਾਵਾਂਗੇ, ਇਹਨਾਂ ਨੂੰ ਥੋੜ੍ਹਾ ਜਿਹਾ ਵੀ ਦੱਬ ਦੇਣਾਗਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਉੱਪਰ ਸਿਲਾਈ ਲਾ ਦੇਣੀ ਹੈ। ਇਹ ਦੇਖੋ ਜੀ, ਹੁਣ ਆਪਾਂ ਇੱਥੇ ਇਹਨਾਂ ਨੂੰ ਇਕਸਾਰ ਕਰਕੇ ਇਹਨੂੰ 2.5 ਇੰਚ ਤੱਕ ਨੀਚੇ ਲੈ ਜਾਵਾਂਗੇ ਸਿਲਾਈ ਨੂੰ, ਤੇ ਇਹਨਾਂ ਨੂੰ ਇੱਥੇ ਵੀ ਇਹਦੀ ਇੱਕ ਤਰ੍ਹਾਂ ਦੀ ਪਲੇਟ ਜਿਹੀ ਬਣ ਜੂਗੀ। ਫਿਰ ਆਪਾਂ ਇਸ ਤੋਂ ਬਾਅਦ ਜੜਾਂਗੇ ਜੀ ਬੈਲਟ। ਬਾਕੀ ਇਹਦੀ ਸਿਲਾਈ ਸੇਮ ਹੈ ਜੀ, ਜਿਵੇਂ ਮੂਰੀਆਂ ਮਾਰੀਆਂ ਸੇਮ ਬਣਦੀਆਂ ਨੇ। ਤੇ ਇਹਦੀ ਥੋੜ੍ਹੀ ਜਿਹੀ ਕਟਿੰਗ ਵੇਲੇ ਧਿਆਨ ਰੱਖਣਾ ਪੈਂਦਾ, ਥੋੜ੍ਹਾ ਜਿਹਾ ਜੀ ਇਹਦੀ ਸਿਲਾਈ ਵੇਲੇ। ਪਰ ਇਹ ਜਿਹੜੀ ਸਲਵਾਰ ਹੈ, ਇਹ ਬਹੁਤ ਸੋਹਣੀ ਬਣਦੀ ਹੈ ਵੀ ਜਿਹੜੀ ਆਪਣੀ ਮੂਹਰੀ ਇੱਧਰ ਉੱਧਰ ਚਲੀ ਜਾਂਦੀ ਹੈਗੀ, ਇੱਧਰ ਨਹੀਂ ਹੋਊਗੀ ਜੀ, ਬਿਲਕੁਲ ਸਹੀ ਵੀ ਆਪਣੀ ਮੂਹਰੀ ਸੈਂਟਰ 'ਚ ਖੜੂਗੀ, ਜਿਵੇਂ ਕਿ ਆਪਾਂ ਕਰੀਜ਼ ਬਣਾਉਂਦੇ ਆ। ਇਹ ਇੱਕ ਤਰ੍ਹਾਂ ਦੀ ਵੀ ਨਾ ਤਾਂ ਸਲਵਾਰ ਬਣਦੀ ਆ, ਨਾ ਆਪਾਂ ਇਹਨੂੰ ਪਲਾਜ਼ੋ ਕਹਿ ਸਕਦੇ ਹਾਂ। ਇਹ ਅੱਧ ਵਿਚਾਲਾ ਜਿਹਾ ਹੋ ਜਾਂਦਾ ਜੀ, ਪਰ ਬਣਦੀ ਬਹੁਤ ਸੋਹਣੀ ਹੈ ਇਹ ਸਲਵਾਰ। ਹੁਣ ਆਪਾਂ ਦੂਜੀ ਸਾਈਡ ਵਾਲੇ ਵਲ ਵੀ ਇਸੇ ਤਰੀਕੇ ਨਾਲ ਦੱਬ ਦੇਣੇ ਨੇ ਜੀ। ਪਹਿਲਾਂ ਆਪਾਂ ਉੱਪਰ ਸਿਲਾਈ ਲਾਉਣੀ ਆ, ਫਿਰ ਨੀਚੇ ਨੂੰ। ਇਹ ਇਸੇ ਤਰੀਕੇ ਨਾਲ ਆਪਾਂ ਇਹ ਵਾਲੇ ਜਿਹੜੇ ਵਲ ਨੇ ਉਹਨਾਂ ਨੂੰ ਦੱਬ ਦਾਂਗੇ। ਇਹ ਜ਼ਰੂਰੀ ਨੇ ਜੀ ਇਹ ਸਿਲਾਈਆਂ ਲਾਉਣੀਆਂ, ਤਾਂ ਹੀ ਆਪਣੀ ਜਿਹੜੀ ਬੈਲਟ ਹੈਗੀ ਲਾਉਣ ਵੇਲੇ ਆਪਾਂ ਨੂੰ ਕੋਈ ਦਿੱਕਤ ਨਹੀਂ ਆਊਗੀ।
ਪਹਿਲਾਂ ਆਪਾਂ ਨੂੰ ਲੱਗੀ ਜਾਂਦਾ ਹੁੰਦਾ ਵੀ ਇਹਦੇ ਵਿੱਚ ਕੋਈ ਵੀ ਕਾਟ ਵੀ ਨਹੀਂ ਪਈ ਹੋਈ, ਸਾਰੀ ਸਲਵਾਰ ਦਾ ਫੇਰ ਇੱਕੋ ਹੈ, ਵੀ ਇਹਦੇ ਵਿੱਚ ਅੱਧੀ 'ਚ ਇਹਨਾਂ ਨੇ ਬੈਲਟ ਪਾਤੀ, ਅੱਧੀ 'ਚ ਲਾਸਟਿਕ ਪਾਤੀ। ਉਹ ਵੀ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਜੀ। ਪਹਿਲਾਂ ਮੈਨੂੰ 2-3 ਵਾਰੀ ਮੈਂ ਇਹ ਸੋਚਿਆ ਵੀ ਇਹ ਕਿਵੇਂ ਬਣਦੀ ਹੋਊਗੀ, ਵੀ ਇਹਦੇ ਵਿੱਚ ਜਿਵੇਂ ਇੱਕੋ ਬੈਲਟ ਦੇ ਵਿੱਚ ਇਹਨਾਂ ਨੇ ਲਾਸਟਿਕ ਬੈਲਟ ਪਾਤੀ ਹੈ ਨਾ। ਫਿਰ ਹੌਲੀ ਹੌਲੀ ਸਮਝ ਆਉਂਦਾ ਵੀ ਇਸ ਤਰੀਕੇ ਨਾਲ ਜਿਹੜੀ ਇਹ ਵੀਡੀਓ ਹੈ, ਵੀ ਜਿਹੜੀ ਸਲਵਾਰ ਹੈਗੀ ਬਣਾਈ ਗਈ ਹੈਗੀ। ਚੋਣਾਂ ਜਿਹੜੀਆਂ ਆਪਣੀਆਂ ਪੱਕੀਆਂ ਹੋ ਗਈਆਂ ਜੀ। ਹੁਣ ਆਪਾਂ ਇਹਦੀ ਬੈਲਟ ਦਾ ਤੁਹਾਨੂੰ ਆਈਡੀਆ ਦੱਸਾਂਗੇ ਵੀ ਕਿਸ ਤਰੀਕੇ ਨਾਲ ਕਰਨਾ ਆਪਾਂ ਨੇ। ਇਹ ਦੇਖੋ ਜੀ, ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਿਹਾ ਨਾ ਵੀ ਇਸ ਤਰੀਕੇ ਨਾਲ ਤੁਸੀਂ ਜਿਹੜੀਆਂ ਦੋਨੋਂ ਆਸਣ ਦੀਆਂ ਸਲਾਈਆਂ ਨੇ ਇਹਨਾਂ ਨੂੰ ਬਰਾਬਰ ਰੱਖ ਲਿਓ। ਫਰੰਟ 'ਤੇ ਦੇਖੋ ਜੀ, ਅੱਗੇ ਵਾਲੀ ਨੀਚੇ ਨੂੰ ਜਾ ਰਿਹਾ ਹੈਗਾ ਜਿਹੜਾ ਆਪਾਂ ਨੇ ਕਾਟ ਪਾਈ ਸੀ, ਪਿੱਛੇ ਵਾਲੀ ਜਿਹੜੀ ਸਿਲਾਈ ਕੱਪੜਾ ਗਾ ਉਹ ਉੱਪਰ ਨੂੰ ਜਾ ਰਿਹਾ ਹੈਗਾ। ਇੱਕ ਤਰ੍ਹਾਂ ਦਾ ਪਲਾਜੋ ਦੇ, ਪੈਂਟ ਪਲਾਜੋ ਦੇ ਵਿੱਚ ਵੀ ਇਸੇ ਤਰ੍ਹਾਂ ਕਾਟ ਪੈਂਦੀ ਹੈ ਜੀ। ਅਤੇ ਹੁਣ ਆਪਾਂ ਨੇ ਕੋਈ ਵੇਸਟ ਕੱਪੜਾ ਵੀ ਜਿਹੜਾ ਇਹਦੇ ਵਿੱਚੋਂ ਵਾਧੂ ਬਚਿਆ ਹੋਇਆ ਉਹ ਲੈ ਲੈਣਾ ਗਾ, ਅਤੇ ਉਹਦੇ ਵਿੱਚੋਂ ਆਪਾਂ ਨੇ ਲਗਭਗ 3 ਤੋਂ 4 ਇੰਚ ਦੀ ਪੱਟੀ ਕੱਟਣੀ ਹੈਗੀ ਵੀ ਬੈਲਟ ਲਈ। ਅਤੇ ਇਹ ਆਪਣੀ ਹੋਣੀ ਚਾਹੀਦੀ ਹੈ, ਜਿੰਨਾ ਵੀ ਆਪਣੀ ਸਲਵਾਰ ਦਾ ਫੇਰ ਹੈ ਉਹਦੇ ਬਰਾਬਰ ਹੋਣੀ ਚਾਹੀਦੀ ਹੈ, ਨਾ ਘੱਟ ਜੀ ਨਾ ਵੱਧ। ਉਹਦੇ ਆਲੇ ਦੁਆਲੇ ਆਪਾਂ ਘੁਮਾ ਕੇ ਇਹ ਬੈਲਟ ਹੈ ਜਿਹੜੀ ਲਾਉਣੀ ਹੈਗੀ। ਇਹ ਦੇਖੋ ਜੀ, ਇਹ ਜਿਹੜੀ ਆਪਣੀ ਸਲਵਾਰ ਦਾ ਫੇਰ ਸੀਗਾ ਉਹ ਹੈਗਾ ਸੀ ਜੀ ਟੋਟਲ 23 ਇੰਚ ਡਬਲ ਕਰਕੇ, ਇੱਕ ਸਾਈਡ ਦਾ ਮਤਲਬ ਕਿ 11.5 ਇੰਚ ਡਬਲ ਕਰਕੇ ਸੀਗਾ, ਇਹਦਾ 23 ਇੰਚ ਵੀ ਡਬਲ ਕਰਕੇ ਬੈਲਟ ਬਣੂਗੀ। ਇਹ ਜਿਹੜਾ ਕੱਪੜਾ ਹੈਗਾ ਜੀ, ਇਹ ਹੈਗਾ 20.5 ਜਾਂ ਇਹ ਵੀ 0.75 ਇੰਚ ਕੱਪੜਾ, ਇਸ ਲਈ ਆਪਾਂ ਇਹਦੇ ਵਿੱਚ ਜੋੜ ਪਾਵਾਂਗੇ। ਜੋੜ ਦਾ ਕੋਈ ਚੱਕਰ ਨਹੀਂ ਜੀ, ਤੁਸੀਂ ਜੋੜ ਪਾ ਸਕਦੇ ਹੋ। ਤੁਸੀਂ 3.5 ਤੋਂ 4 ਇੰਚ ਕੱਪੜਾ, 3 ਤੋਂ 4 ਇੰਚ ਕੱਪੜਾ ਇਹ ਲੈਣਾ ਗਾ, ਕਿਉਂਕਿ ਵਿੱਚ ਸਿਲਾਈ ਦੇ ਵੀ ਆਊਗਾ। ਅਤੇ ਆਪਣੀ ਜਿਹੜੀ ਬੈਲਟ ਵਾਲੀ ਪੱਟੀ ਹੁੰਦੀ ਹੈ ਉਹ 1.5 ਇੰਚ ਚੌੜੀ ਹੁੰਦੀ ਹੈਗੀ। ਹੁਣ ਆਪਾਂ ਇਹਨੂੰ ਜਿਹੜੀ ਬੈਲਟ ਹੈਗੀ ਇਹਨੂੰ ਕੱਟ ਲਾਂਗੇ, ਇਹਦੇ ਵਿੱਚ ਜੋੜ ਪਾ ਦਾਂਗੇ। ਜੋੜ ਪਾ ਕੇ ਜੀ ਆਪਾਂ ਇਹਨੂੰ ਤੁਹਾਨੂੰ ਜੜਨੀ ਦੱਸਦੇ ਹਾਂ ਵੀ ਕਿਸ ਤਰੀਕੇ ਨਾਲ ਜੜਨੀ ਹੈਗੀ। ਇਹ ਦੇਖੋ ਜੀ, ਇਹਦੇ ਵਿੱਚ ਲਗਭਗ 5-6 ਇੰਚ ਦਾ ਜੋੜ ਪਊਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ ਜੀ, ਅਤੇ ਇਹ ਵਾਲੀ ਸਲਵਾਰ ਤੁਸੀਂ ਜ਼ਰੂਰ ਬਣਾ ਕੇ ਦੇਖਿਓ, ਜਿਹੜੀ ਬਹੁਤ ਸੋਹਣੀ ਬਣਦੀ ਹੈ ਇਹ। ਇਹਦੇ ਜਿਹੜੀ ਵਲ ਨੇ ਆਪਣੀ ਕਰੀਜ਼ ਹੈ ਮੂਹਰੀ ਵਾਲੀ, ਜਿਹੜੀ ਸਾਈਡਾਂ ਜਿਹੀਆਂ 'ਤੇ ਜਾਈ ਜਾਂਦੀ ਹੈ ਉਹ ਨਹੀਂ ਜਾਊਗੀ। ਹੁਣ ਆਪਾਂ ਇਹਦੇ ਵਿੱਚ ਕੱਪੜਾ ਲੈ ਲਾਂਗੇ ਜੀ, ਆਪਾਂ ਇਹਦੇ ਵਿੱਚ ਜੋੜ ਪਾਉਣ ਲਈ ਜੋੜ ਪਾ ਲੈਣਾ ਆਪਾਂ ਨੇ।
ਤੇ ਇਹਨੂੰ ਆਪਾਂ ਨੇ ਜਿਹੜੀ ਪਹਿਲਾਂ ਸਲਵਾਰ ਨਾਲ ਵੀ ਜਿਵੇਂ ਕੋਈ ਇਲਾਸਟਿਕ ਨਹੀਂ ਪਾਉਣੀ ਜੀ, ਕੋਈ ਇਹਦੇ ਵਿੱਚ ਆਪਾਂ ਬੈਲਟ ਪੱਟੀ ਨਹੀਂ ਜੜਨੀ ਬੁਕਰਮ ਵਾਲੀ। ਤੇ ਆਪਾਂ ਨੇ ਪਹਿਲਾਂ ਇਹਨੂੰ ਜੋੜ ਪਾ ਕੇ ਜਿਹੜੀ ਆਪਣੀ ਇਹ ਬੈਲਟ ਹੈ ਇੱਕ ਤਰ੍ਹਾਂ ਦੀ, ਜਿਹੜਾ ਪੱਟੀ ਆਪਾਂ ਨੇ ਕਟਿੰਗ ਕੀਤੀ ਹੈ, ਇਹਨੂੰ ਸਲਵਾਰ ਨਾਲ ਜੜ ਲਾਂਗੇ ਜੀ। ਆਪਾਂ ਸਲਵਾਰ ਨਾਲ ਕਿਵੇਂ ਜੜਨੀ ਹੈ, ਮੈਂ ਤੁਹਾਨੂੰ ਜੋੜ ਬਾਅਦ ਵਿੱਚ ਪਾਉਂਗੀ, ਪਹਿਲਾਂ ਤੁਹਾਨੂੰ ਆਈਡੀਆ ਦੱਸ ਦਿੰਦੀ ਹਾਂ, ਕਿਉਂਕਿ ਵੀਡੀਓ ਹੈ ਜਿਹੜੀ ਫਿਰ ਬਹੁਤ ਲੰਬੀ ਹੋ ਜਾਂਦੀ ਹੈ। ਇਹਨੂੰ ਦੇਖੋ ਜੀ, ਆਪਾਂ ਨੇ ਇਸ ਤਰੀਕੇ ਨਾਲ ਪੁੱਠੀ ਰੱਖ ਕੇ ਜੜ ਲੈਣਾ। ਦੇਖੋ ਜੀ, ਇਹ ਐਵੇਂ ਇਹ ਮੈਂ ਪਹਿਲਾਂ ਬਿਨਾਂ ਜਿਹੜੀ ਬੁਕਰਮ ਪੱਟੀ ਬਿਨਾਂ ਇਲਾਸਟਿਕ ਤੋਂ ਐਵੇਂ ਜੜ ਲਈ ਜੀ। ਹੁਣ ਆਪਾਂ ਨੇ ਕੀ ਕਰਨਾ, ਇਹਦਾ ਸੈਂਟਰ ਜਿੱਥੇ ਝੋਲੀ ਨਾਲ ਝੋਲੀ ਦੀ ਸਿਲਾਈ ਮਿਲਾ ਕੇ ਰੱਖ ਲਾਂਗੇ ਜੀ, ਇਹਦਾ ਫਰੰਟ ਦਾ ਸੈਂਟਰ ਕਰ ਲਾਂਗੇ। ਅੱਧੇ ਦੇ ਵਿੱਚ ਇਹਦੇ ਜਿਹੜੀ ਬੁਕਰਮ ਪੱਟੀ ਹੈ ਉਹ ਜੜੀ ਜਾਊਗੀ ਤੇ ਜਿਹੜੀ ਇਲਾਸਟਿਕ ਹੈ ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿਵੇਂ ਪਾਉਣੀ ਹੈਗੀ। ਆਪਾਂ ਨਿਸ਼ਾਨ ਲਾ ਲੈਂਦੇ ਹਾਂ ਜੀ, ਉੱਥੇ ਤੱਕ ਆਪਾਂ ਨੇ ਜਿਹੜੀ ਪ੍ਰੈਸ ਨਾਲ ਬੁਕਰਮ ਪੱਟੀ ਹੈ ਪੇਸਟ ਕਰ ਲੈਣੀ ਹੈਗੀ। ਇਹ ਦੇਖੋ ਜੀ, ਲਗਭਗ 23 ਇੰਚ ਦੀ ਆਪਾਂ ਨੂੰ ਬੁਕਰਮ ਪੱਟੀ ਜਿਹੜੀ ਇਹਦੇ ਵਿੱਚ ਚਾਹੀਦੀ ਹੈਗੀ। ਆਪਾਂ ਉੱਥੇ ਮਾਰਕਰ ਨਾਲ ਨਿਸ਼ਾਨ ਲਾ ਲਾਂਗੇ ਜੀ। ਬੁਕਰਮ ਪੱਟੀ ਹੈ ਜਿਹੜੀ ਉਹ ਆਪਾਂ ਨੇ ਇੱਕ ਨਿਸ਼ਾਨ ਤੋਂ ਦੂਜੇ ਨਿਸ਼ਾਨ ਤੱਕ ਜੜਨੀ ਹੈ। ਇਹ ਕੋਈ ਚੱਕਰ ਨਹੀਂ ਜੀ ਵੀ ਸੈਂਟਰ 'ਚੋਂ ਜੜਨ ਲੱਗਣਾ ਜਾਂ ਸਾਈਡ ਤੋਂ, ਵੀ ਆਪਾਂ ਨੇ ਇੱਕ ਸਾਈਡ ਤੋਂ ਦੂਸਰੀ ਸਾਈਡ ਤੱਕ ਜਾਣਾਗਾ। ਆਪਾਂ ਦੋਨੋਂ ਸਾਈਡ ਜੀ ਨਿਸ਼ਾਨ ਲਾ ਲਏ। ਹੁਣ ਆਪਾਂ ਇਹ ਪੁੱਠਾ ਕਰ ਲਾਂਗੇ ਇੱਕ ਜਿਹੜੇ ਬੈਲਟ ਹੈ ਉਹਨੂੰ। ਤੇ ਆਪਾਂ ਨੇ ਕੀ ਕਰਨਾ ਜੀ, ਇਹ ਜਿਹੜੀਆਂ ਅੰਦਰ ਆਪਾਂ ਨੇ ਸਿਲਾਈਆਂ ਲਾਈਆਂ ਨੇ, ਜਿਹੜੀ ਆਪਾਂ ਨੇ ਕੱਪੜਾ ਅੰਦਰ ਸਿਲਾਈ 'ਚ ਆਇਆ, ਇਹ ਵਿੱਚ ਨਹੀਂ ਲੈਣਾ ਹੈਗਾ। ਜਿਹੜਾ ਬੈਲਟ ਦਾ ਉੱਪਰਲਾ ਬਾਹਰਲਾ ਜਿਵੇਂ ਕਿ ਸਿੱਧਾ ਪਾਸਾ ਹੋਊਗਾ, ਉਹਦੇ ਅੰਦਰਲੀ ਸਾਈਡ ਆਪਾਂ ਨੇ ਨਾਲ ਨਾਲ ਬਿਲਕੁਲ ਸਿਲਾਈ ਦੇ ਨਾਲ, ਉੱਪਰ ਵੀ ਨਹੀਂ ਚਾੜਨੀ ਤੇ ਕੱਪੜਾ ਇੱਥੋਂ ਵਾਧੂ ਵੀ ਨਹੀਂ ਰੱਖਣਾ। ਬੁਕਰਮ ਪੱਟੀ ਹੈ ਜਿਹੜੀ ਪੇਸਟ ਕਰ ਲਾਂਗੇ ਪ੍ਰੈਸ ਨਾਲ। ਇਹਨੂੰ ਚੰਗੀ ਤਰ੍ਹਾਂ ਤੁਸੀਂ ਹੱਥ ਨਾਲ ਜਿਹੜਾ ਕੱਪੜਾ ਆਪਾਂ ਨੇ ਸਿਲਾਈਆਂ 'ਚ ਦਿੱਤਾ ਸੀ ਉਹਨੂੰ ਸਾਈਡ 'ਤੇ ਮੋੜ ਦਿਓ। ਸਾਈਡ 'ਤੇ ਮੋੜਨ ਤੋਂ ਬਾਅਦ ਜੀ ਇਹ ਦੇਖੋ, ਇਹ ਨਿਸ਼ਾਨ ਤੋਂ ਲਾ ਕੇ ਦੂਸਰੇ ਨਿਸ਼ਾਨ ਤੱਕ ਬਿਲਕੁਲ ਨਾਲ ਨਾਲ ਰੱਖ ਕੇ ਤੁਸੀਂ ਬੁਕਰਮ ਪੱਟੀ ਹੈ ਜਿਹੜੀ ਉਹ ਜੜ ਲੈਣੀ ਹੈਗੀ। ਤੁਹਾਡਾ ਇਹ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਅੰਦਰ ਸਿਲਾਈਆਂ 'ਚ ਕੱਪੜਾ ਆਇਆਗਾ ਵੀ ਬਲਾਂ ਵਾਲਾ, ਉਹ ਵਿੱਚ ਨਹੀਂ ਆਉਣਾ ਚਾਹੀਦਾ, ਨੀਚੇ ਨਹੀਂ ਬੁਕਰਮ ਪੱਟੀ ਦੇ ਆਉਣਾ ਚਾਹੀਦਾ, ਤਾਂ ਹੀ ਆਪਣੀ ਜਿਹੜੀ ਬੈਲਟ ਪੱਟੀ ਆ ਉਹ ਸਫਾਈ ਨਾਲ ਜੜੀ ਜਾਊਗੀ। ਇਹ ਦੇਖੋ ਜੀ, ਤੁਹਾਨੂੰ ਮੈਂ ਵੀ ਵਾਰ-ਵਾਰ ਇਹੀ ਦੱਸ ਰਹੀ ਹਾਂਗੀ, ਜਿਹੜਾ ਆਪਾਂ ਨੇ ਮਾਰਜਨ ਦੇ ਵਿੱਚ ਕੱਪੜਾ ਰੱਖਿਆ ਸੀਗਾ ਉਹ ਆਪਾਂ ਨੇ ਸਾਈਡ 'ਤੇ ਕਰ ਦੇਣਾ ਤੇ ਇਹਦੇ ਬਿਲਕੁਲ ਕਿਨਾਰੇ 'ਤੇ ਆਪਾਂ ਨੇ ਜਿਹੜੀ ਬੈਲਟ ਪੱਟੀ ਆ ਉਹ ਜੜ ਦੇਣੀ ਹੈਗੀ। ਇਸ ਤਰੀਕੇ ਨਾਲ ਪ੍ਰੈਸ ਨਾਲ ਜੀ ਆਪਾਂ ਇਹਨੂੰ ਪੇਸਟ ਕਰ ਲਾਂਗੇ। ਜੇ ਪ੍ਰੈਸ ਨਾਲ ਨਹੀਂ ਜੜਨੀ ਹੈਗੀ, ਤੁਸੀਂ ਸਿਲਾਈ ਵੀ ਮਾਰ ਸਕਦੇ ਹੋ, ਕੱਚੀ ਸਿਲਾਈ ਮਾਰ ਸਕਦੇ ਹੋ, ਬਾਅਦ ਵਿੱਚ ਪ੍ਰੈਸ ਕਰ ਦਿਓ, ਬਾਅਦ ਵਿੱਚ ਲਾ ਦਿਓ ਜੀ, ਪੇਸਟ ਕਰ ਦਿਓ, ਇਹ ਕੋਈ ਚੱਕਰ ਨਹੀਂ ਹੈਗਾ। ਜੇਕਰ ਤੁਹਾਨੂੰ ਵੀ ਦਿੱਕਤ ਆਉਂਦੀ ਹੈਗੀ ਵੀ ਪ੍ਰੈਸ ਨਾਲ ਤੁਹਾਡੇ ਤੋਂ ਨਹੀਂ ਲੱਗਦੀ, ਪਹਿਲਾਂ ਤੁਸੀਂ ਸਿਲਾਈ ਨਾਲ ਇਹ ਪੱਟੀ ਲਾ ਸਕਦੇ ਹੋ।
ਇਹ ਦੇਖੋ ਜੀ, ਇਹ ਪੱਟੀ ਆਪਾਂ ਨੇ ਸਿੱਧੇ ਪਾਸੇ ਤੋਂ ਤੁਹਾਨੂੰ ਦਿਖਾਉਂਦੇ ਆ, ਇਹ ਬਿਲਕੁਲ ਕਿਨਾਰੇ ਤੇ ਜੜੀ ਹੋਈ ਹੈ, ਕਿਤੋਂ ਕੱਪੜਾ ਨਹੀਂ ਛੱਡਿਆ ਹੋਇਆ। ਹੁਣ ਇਹ ਜਦੋਂ ਸਿਲਾਈ ਆਊਗੀ, ਇਸ ਤਰ੍ਹਾਂ ਅੰਦਰ ਦੱਬੀ ਜਾਊਗੀ, ਇਹ ਆਪਣੀ ਬੈਲਟ ਤੇ ਲਾਸਟਿਕ ਜਿਹੜੀ ਗੁੰਮ ਹੋ ਜੂਗੀ ਇੱਕ ਤਰੀਕੇ ਨਾਲ। ਹੁਣ ਆਪਾਂ ਨੇ ਲਾਸਟਿਕ ਜਿਹੜੀ ਹੈ ਉਹ ਕੀ ਕਰਨੀ ਹੈ ਜੀ, ਲੈਣੀ ਹੈਗੀ, ਜਿਵੇਂ ਇਹਦਾ ਹਾਫ ਕਰ ਰੱਖਿਆ ਸੀਗਾ, ਇਹਦੇ ਅੱਧੀ ਝੋਲੀ ਦੀ ਸਿਲਾਈ ਤੋਂ 2 ਇੰਚ ਵਧਾ ਕੇ ਆਪਾਂ ਲਾਸਟਿਕ ਹੈ ਜਿਹੜੀ ਕੱਟ ਲੈਣੀ ਹੈਗੀ। ਅੱਧੇ ਲੋਕ ਕੀ ਕਰਦੇ ਨੇ ਜੀ, ਬਰਾਬਰ ਦੀ ਉਹ ਕੱਟਦੇ ਨੇ, ਬਿਲਕੁਲ ਅੱਧੀ ਉਹ ਕੱਟਦੇ ਨੇ, ਪਰ ਆਪਾਂ 2 ਇੰਚ ਵਧਾ ਕੇ ਕੱਟਾਂਗੇ ਜੀ। ਇਹਦੇ ਨਾਲ ਕੀ ਹੈਗਾ ਵੀ ਜ਼ਿਆਦਾ ਜਿਹੜੀ ਗਰਮੀ ਹੈਗੀ, ਜਿਵੇਂ ਹੁਣ ਜ਼ਿਆਦਾ ਟਾਈਟ ਨਹੀਂ ਪਾਇਆ ਜਾਂਦਾ, ਤਾਂ ਇੰਨੀ ਕੁ ਇੰਚ 1.5 ਇੰਚ ਦੀ ਹੋਰ ਲੂਜ਼ਿੰਗ ਪੈ ਗਈ, ਕਿਉਂਕਿ ਇੰਚ ਕੱਪੜਾ ਤਾਂ ਜਿਹੜੀ ਲਾਸਟਿਕ ਹੈ ਇਹਨੇ ਸਿਲਾਈਆਂ 'ਚ ਹੀ ਆ ਜਾਣਾ ਗਾ। ਇਹ ਦੇਖੋ ਜੀ, ਪਹਿਲਾਂ ਆਪਾਂ ਲਾਸਟਿਕ ਦਾ ਅੱਧ ਕਰ ਲਿਆ, ਇਹ ਜਿਹੜੀ ਆਪਾਂ ਨੇ ਇਹਦੇ ਵਿੱਚ ਪਾਉਣੀ ਹੈ ਇਹਦਾ ਅੱਧ ਕਰਕੇ, ਇਹਦੇ ਅੱਧ ਨਾਲ ਕੀ ਹੋਊਗਾ ਜੀ, ਇੱਕ ਸਾਰ ਵਲ ਪੈਣਗੇ। ਇਹਨੂੰ ਆਪਾਂ ਅੱਧ ਨੂੰ ਕਿੱਥੇ ਲਾਵਾਂਗੇ ਵੀ ਜਿਹੜਾ ਪਿਛਲੀ ਝੋਲੀ ਵਾਲੀ ਸਿਲਾਈ ਹੈ ਉਹਦੇ 'ਤੇ ਮਿਲਾ ਕੇ ਉੱਥੋਂ ਖਿੱਚ ਪਾਵਾਂਗੇ। ਵੀ ਇਹਦੇ ਨਾਲ ਜੀ ਆਪਣੇ ਜਿਹੜੇ ਵਲ ਨੇ ਉਹ ਵੱਧ ਘੱਟ ਨਹੀਂ ਪੈਂਦੇ, ਬਿਲਕੁਲ ਇਕਸਾਰ ਪੈਣਗੇ। ਵੀ ਨਹੀਂ ਆਪਾਂ ਇਹ ਨਹੀਂ ਪਤਾ ਕਿਤੋਂ ਵੱਧ ਲਾਸਟਿਕ ਖਿੱਚ ਲਈਏ, ਕਿਤੋਂ ਘੱਟ, ਇੱਕ ਸਾਈਡ 'ਤੇ ਸਲਵਾਰ ਹੈ ਜਿਹੜੀ ਜਾਈ ਜਾਂਦੀ ਹੁੰਦੀ ਹੈ। ਭਾਵੇਂ ਤੁਸੀਂ ਪਲਾਜੋ ਦੇ ਵਿੱਚ ਪਾ ਰਹੇ ਹੋ ਲਾਸਟਿਕ, ਭਾਵੇਂ ਕਿਸੇ ਵੀ ਕੱਪੜੇ 'ਚ ਪਾ ਰਹੇ ਹੋ, ਇਹਦਾ ਸੈਂਟਰ ਕਰਕੇ ਆਈਡੀਆ ਜ਼ਰੂਰ ਕੱਢੋ ਵੀ ਆਪਾਂ ਇੰਨੀ ਲਾਸਟਿਕ ਇੱਥੇ ਤੱਕ ਪਾ ਦੇਣੀ ਹੈਗੀ। ਇਹਦੇ ਨਾਲ ਇਕਸਾਰ ਜਿਹੜੀ ਲਾਸਟਿਕ ਹੈ ਉਹ ਪੈਂਦੀ ਹੈਗੀ। ਇਸੇ ਤਰੀਕੇ ਨਾਲ ਜੀ ਆਪਾਂ ਦੂਜੀ ਸਾਈਡ ਜਿਹੜੀ ਲਾਸਟਿਕ ਹੈ ਉਹ ਕਿਨਾਰਾ ਜੜ ਲਾਂਗੇ। ਦੋਨੋਂ ਕਿਨਾਰੇ ਆਪਾਂ ਨੇ ਜੜ ਲੈਣੇ ਨੇ ਜਿਹੜੀ ਇਹ ਬੈਲਟ ਪੱਟੀ ਹੈ ਇਹਦੇ ਨਾਲ। ਇਸ ਤੋਂ ਬਾਅਦ ਜੀ ਆਪਾਂ ਇਹਨੂੰ ਇਹਦੇ ਵਿੱਚ ਵਲ ਪਾਉਣੇ ਨੇ, ਇਹਦੇ ਵਲ ਵੀ ਸੇਮ ਪਾਉਣੇ ਨੇ ਜੀ। ਜਿਵੇਂ ਇਹ ਕੱਪੜਾ ਆਪਾਂ ਨੇ ਹੁਣ ਬੈਲਟ ਪੱਟੀ ਦੇ ਵਿੱਚ ਨਹੀਂ ਦਿੱਤਾ ਸੀ, ਉਵੇਂ ਇਹ ਲਾਸਟਿਕ ਦੇ ਵਿੱਚ ਵੀ ਨਹੀਂ ਆਉਣਾ ਚਾਹੀਦਾ। ਤੁਹਾਡਾ ਇਹ ਜਿਹੜਾ ਇਹ ਕੱਪੜਾ ਗਾ ਇਹ ਲਾਸਟਿਕ ਦੇ ਵਿੱਚ ਵੀ ਨਹੀਂ ਆਉਣਾ ਚਾਹੀਦਾ। ਇੱਥੋਂ ਸਿਲਾਈਆਂ ਤੁਸੀਂ ਪੱਕੀਆਂ ਕਰ ਦਿਓ ਤਾਂ ਕਿ ਵੀ ਆਪਣੀ ਜਿਹੜੀ ਲਾਸਟਿਕ ਹੈ ਖਿੱਚ ਪੈਣ ਨਾਲ ਇਹ ਟੁੱਟ ਨਾ ਜਾਵੇ ਇੱਥੋਂ। ਇਹ ਛੋਟੀਆਂ ਛੋਟੀਆਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਜੀ, ਵੀ ਜਿਹੜਾ ਕੰਮ ਆਪਾਂ ਕਰਦੇ ਹਾਂ ਉਹ ਚੰਗੀ ਤਰ੍ਹਾਂ ਪੱਕਾ ਕਰਕੇ ਕਰੋ। ਹੁਣ ਆਪਾਂ ਨੇ ਕੀ ਕਰਨਾ ਜੀ, ਪਹਿਲਾਂ ਬੈਲਟ ਜਿਹੜੀ ਆਪਾਂ ਨੇ ਫਰੰਟ 'ਤੇ ਬੈਲਟ ਪੱਟੀ ਲਾਈ ਸੀਗੀ, ਇੱਥੋਂ ਕੱਪੜਾ ਫੋਲਡ ਕਰ ਲੈਣਾ। ਝੋਲੀ ਵਾਲੇ ਨਿਸ਼ਾਨ ਤੋਂ ਤੁਸੀਂ ਜਿੱਥੋਂ ਆਪਣੀ ਹੁੰਦੀ ਹੈਗੀ ਲਾਸਟਿਕ ਵੀ ਸ਼ੁਰੂ, ਉੱਥੇ ਤੱਕ ਲਿਜਾ ਕੇ ਇਹਨੂੰ ਕੱਪੜੇ ਨਾਲ ਵੀ ਬੰਦ ਕਰ ਦੇਣਾ, ਇਹਦੀ ਲੇੜੀ ਵੀ ਬੰਦ ਕਰਕੇ ਇੱਥੋਂ ਮਸ਼ੀਨ ਬੰਦ ਕਰ ਦੇਣੀ ਹੈ। ਇੰਨਿਓ ਦੂਜੀ ਸਾਈਡ ਪਹਿਲਾਂ ਬੁਕਰਮ ਪੱਟੀ ਜੜ ਲੈਣੀ ਹੈ। ਇਸ ਤੋਂ ਬਾਅਦ ਆਪਾਂ ਵਲ ਪਾਉਣੇ ਸ਼ੁਰੂ ਕਰਾਂਗੇ ਜੀ, ਕਿਉਂਕਿ ਇੰਨੇ ਕੱਪੜੇ ਨੂੰ ਆਪਾਂ ਨੇ ਕਵਰ ਕਰ ਲਿਆ, ਅੱਧਾ ਰਹਿ ਗਿਆ ਜੀ ਆਪਣੇ ਨਾਲ, ਉਹ ਆਪਾਂ ਨੇ ਖਿੱਚ ਕੇ ਕਰਨਾ ਗਾ। ਇਸ ਲਈ ਜੀ ਪਹਿਲਾਂ ਤੁਸੀਂ ਜਿਹੜੀ ਬੈਲਟ ਪੱਟੀ ਹੈਗੀ ਉਹਨੂੰ ਚੰਗੀ ਤਰ੍ਹਾਂ ਜੜ ਲਿਓ, ਤਾਂ ਆਪਣੀ ਜਿਹੜੀ ਬੈਲਟ ਪੱਟੀ 'ਤੇ ਇਲਾਸਟਿਕ ਹੈ ਉਹ ਫਿਨਿਸ਼ਿੰਗ ਦੇ ਨਾਲ ਹੋਊਗੀ। ਜੇ ਤੁਸੀਂ ਦੋਨੋਂ ਹੀ ਇਕੱਠਾ ਇੱਥੋਂ ਹੀ ਵਲ ਪਾਉਣੇ ਸ਼ੁਰੂ ਕਰ ਦਿੰਦੀ ਮੈਂ, ਤਾਂ ਮੇਰਾ ਇਹ ਸਾਰਾ ਜਿਹੜੀ ਬੈਲਟ ਪੱਟੀ ਸੀਗੀ ਉਹ ਘੁੰਮ ਜਾਣੀ ਸੀਗੀ। ਇੱਥੋਂ ਆਪਾਂ ਹੁਣ ਜਦੋਂ ਮਸ਼ੀਨ ਤਾਰਨੀ ਹੈ ਜੀ, ਉੱਪਰ ਨੂੰ ਲਿਜਾ ਕੇ ਵੀ ਬੰਦ ਕਰ ਦੇਣੀ ਹੈ, ਆਪਾਂ ਇਹਦਾ ਅੱਧ ਕਰ ਲੈਣਾ ਗਾ। ਇਹ ਗੱਲਾਂ ਦਾ ਖਾਸ ਧਿਆਨ ਰੱਖਣਾ ਪੈਂਦਾ ਜੀ। ਜਿੱਥੇ ਤੱਕ ਆਪਣੀ ਬੈਲਟ ਪੱਟੀ ਹੈਗੀ, ਜਿਹੜੀ ਬੁਕਰਮ ਵਾਲੀ ਹੈਗੀ, ਉਹਨੂੰ ਆਪਾਂ ਦੋਨੋਂ ਸਾਈਡ 'ਤੇ ਜਿੱਥੇ ਤੱਕ ਵੀ ਲਾਸਟਿਕ ਸ਼ੁਰੂ ਹੁੰਦੀ ਆ, ਉੱਥੋਂ ਤੱਕ ਬੰਦ ਕਰ ਲਾਂਗੇ। ਇਹ ਦੇਖੋ ਜੀ, ਇਸ ਤਰੀਕੇ ਨਾਲ ਇਹ ਕੱਪੜੇ ਨੂੰ ਆਪਾਂ ਨੇ ਅੰਦਰ ਰੱਖੀ ਜਾਣਾ ਅਤੇ ਸਿਲਾਈ ਲਾਈ ਜਾਣੀ ਹੈਗੀ। ਇਸ ਤਰੀਕੇ ਨਾਲ ਜੀ ਆਪਾਂ ਨੇ ਬੰਦ ਕਰਨਾ ਵੀ ਮਸ਼ੀਨ ਨੀਚੇ ਤਾਰਨੀ ਹੈ ਜਦੋਂ, ਉੱਪਰ ਨੂੰ ਵੀ ਸਿਲਾਈ ਲਾ ਕੇ ਤਾਰਨੀ ਹੈ। ਦੋਨੋਂ ਸਾਈਡਾਂ ਤੋਂ ਆਪਾਂ ਇਸੇ ਤਰੀਕੇ ਨਾਲ ਬੈਲਟ ਪੱਟੀ ਨੂੰ ਅਲੱਗ ਕਰ ਲਾਂਗੇ। ਹੁਣ ਇਸ ਤੋਂ ਬਾਅਦ ਜੀ ਆਪਣੀ ਦੂਸਰੀ ਸਾਈਡ ਚੱਲ ਰਹੇ ਆਂਗੇ ਆਪਾਂ ਬੈਲਟ ਪੱਟੀ 'ਤੇ। ਇਹ ਬੈਲਟ 'ਤੇ ਵੀਡੀਓ ਤਾਂ ਨਹੀਂ ਜੀ ਫਾਸਟ ਕੀਤੀ ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਇਹ ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਦੋਨੋਂ ਸਾਈਡ 'ਤੇ ਸਿਲਾਈਆਂ ਲਾਈਆਂ ਨੇ ਅਤੇ ਹੁਣ ਆਪਾਂ ਨੇ ਜਿਹੜੇ ਲਾਸਟਿਕ ਹੈ ਉਹਦੇ ਵਿੱਚ ਵਲ ਪਾਉਣੇ ਸ਼ੁਰੂ ਕਰਨੇ ਨੇ। ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀਗਾ, ਜਿਹੜੀ ਆਪਾਂ ਨੇ ਝੋਲੀ ਵਾਲੀ ਨਿਸ਼ਾਨ ਲਾਏ ਸੀਗੇ, ਉਹ 'ਤੇ ਆਪਣਾ ਜਿਹੜਾ ਲਾਸਟਿਕ ਹੈ ਉਹ ਅੱਧ 'ਤੇ ਰੱਖ ਕੇ ਹੱਥ ਨਾਲ ਖਿੱਚ ਲਿਓ। ਜਿੰਨੇ ਵੀ ਵਲ ਪੈਣੇ ਨੇ ਇਕਸਾਰ ਪੈਣਗੇ ਜੀ, ਕਿਸੇ ਕਿਸੇ ਸਾਈਡ ਵੱਧ ਜਾਂ ਘੱਟ ਨਹੀਂ ਪੈਂਦੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਕਿਉਂਕਿ ਵੀਡੀਓ ਬਣਾਉਣ 'ਤੇ ਬਹੁਤ ਮਿਹਨਤ ਲੱਗਦੀ ਹੈਗੀ ਅਤੇ ਟਾਈਮ ਵੀ ਬਹੁਤ ਲੱਗ ਜਾਂਦਾ ਜੀ। ਦੇਖੋ, ਜਿੰਨਾ ਵੀਡੀਓ ਦੇ ਵਿੱਚ ਤੁਹਾਨੂੰ ਦਿਸ ਰਿਹਾ, ਇਸ ਤੋਂ ਦੁੱਗਣਾ ਤਿੱਗਣਾ ਟਾਈਮ ਲੱਗ ਜਾਂਦਾ ਹੈਗਾ। ਕੁਛ ਤਾਂ ਆਪਾਂ ਵੀਡੀਓ ਸਕਿੱਪ ਕਰ ਕਰਕੇ ਬਣਾਉਂਦੇ ਹੁੰਦੇ ਹਾਂ, ਕੁਛ ਵੀਡੀਓ ਨੂੰ ਫਾਸਟ ਕਰ ਦਿੰਦੇ ਹਾਂ ਜੀ। ਇਸ ਲਈ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਜਿਹੜੀਆਂ ਮੇਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਉਹਨਾਂ ਦਾ ਬਹੁਤ ਧੰਨਵਾਦ। ਆਪਣੇ ਜਿਹੜੇ 15,000 ਸਬਸਕ੍ਰਾਈਬਰ ਪੂਰੇ ਹੋਣ ਵਾਲੇ ਨੇ ਜੀ, ਜਲਦੀ ਜਲਦੀ 15,000 ਸਬਸਕ੍ਰਾਈਬਰ ਆਪਣੇ ਪੂਰੇ ਕਰ ਦਿਓ। ਅੱਗੇ ਆਪਾਂ ਪੇਂਟ ਅਤੇ ਹੈਂਡ ਐਮਬਰੋਡਰੀ ਹੈ ਜਿਹੜੀ, ਉਹਦੀਆਂ ਵੀ ਵੀਡੀਓ ਤੁਹਾਨੂੰ ਲੈ ਕੇ ਆਵਾਂਗੇ, ਪਰ ਪਹਿਲਾਂ ਥੋੜ੍ਹੀਆਂ ਜਿਹੀਆਂ ਸਿਲਾਈ ਦੀਆਂ ਵੀਡੀਓ ਹੋਰ ਪਾ ਦਈਏ ਜੀ। ਜੇਕਰ ਤੁਸੀਂ ਪਹਿਲਾਂ ਹੈਂਡ ਐਮਬਰੋਡਰੀ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਜ਼ਰੂਰ ਕਰ ਦਿਓ। ਜੇਕਰ 10 ਕਮੈਂਟ ਆਪਾਂ ਨੂੰ ਹੈਂਡ ਐਮਬਰੋਡਰੀ ਦੇ ਆਉਣਗੇ ਤਾਂ ਆਪਾਂ ਪਹਿਲਾਂ ਹੈਂਡ ਐਮਬਰੋਡਰੀ ਹੈ ਜਿਹੜੀ ਵਿੱਚ ਉਹਦੀਆਂ ਵੀ ਵੀਡੀਓ ਬਣਾਉਣੀਆਂ ਸ਼ੁਰੂ ਕਰ ਦਾਂਗੇ। ਅਤੇ ਇਹ ਦੇਖੋ ਜੀ, ਇਹਦੀ ਮੂਹਰੀ ਅਤੇ ਮੂਹਰੀ ਵਾਲੀ ਸਿਲਾਈ ਦੂਜੀਆਂ ਸਟੇਟ ਸਲਵਾਰਾਂ ਵਾਂਗੂ ਹੀ ਬਣਦੀ ਹੈਗੀ। ਪਹਿਲਾਂ ਆਪਾਂ ਜਿਹੜੀ ਬੁਕਰਮ ਪੱਟੀ ਲਾ ਕੇ ਇਹਨੂੰ ਮੂਹਰੀ ਨੂੰ ਅੰਦਰ ਫੋਲਡ ਕਰ ਲਾਂਗੇ ਜੀ, ਫਿਰ ਜਿਹੜੀ ਮੂਹਰੀ ਵਾਲੀ ਸਿਲਾਈ ਲਾ ਦਾਂਗੇ। ਧੰਨਵਾਦ ਜੀ।